ਉਹ ਦਾਸਪੁਰ ਦੇ ਦਿਨਾ ਕਰਦੇ ਰਹਿਣ ਵਾਲੇ 27 ਸਾਲਾ ਨਮਨ ਖੁੱਲੜ ਦੀ ਇੰਗਲੈਂਡ ਦੇ ਬਰਮਿੰਗਮ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਸਮਰੇ ਤੱਕ ਦੇ ਪਿਤਾ ਪਵਨ ਕੁਮਾਰ ਮੁਤਾਬਕ ਨਮਨ 5 ਸਾਲਾ ਤੋਂ ਇੰਗਲੈਂਡ ਦੇ ਵਿੱਚ ਡਿਲੀਵਰੀ ਬੋਏ ਵਜੋਂ ਕੰਮ ਕਰ ਰਿਹਾ ਸੀ। ਪਰਿਵਾਰ ਨੇ ਸੰਸਦ ਮੈਂਬਰ ਸੁਜਿੰਦਰ ਸਿੰਘ ਰੰਧਾਵਾ ਨੂੰ ਚਿੱਠੀ ਲਿਖ ਕੇ ਮ੍ਰਿਤਕ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਦੀ ਮਦਦ ਦੀ ਬੇਨਤੀ ਕੀਤੀ ਹੈ। ਉਹ ਯਾਰ 20 ਦੇ ਵਿੱਚ ਇੰਗਲੈਂਡ ਬਰਮਿੰਗਮ ਸ਼ਹਿਰ ਵਿੱਚ ਗਿਆ ਸੀ। ਠੀਕ ਹੈ ਜੀ। ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ ਅਚਾਨਕ ਅੱਜ ਤਿੰਨ ਦਿਨ ਹੋ ਗਏ ਆ 11 ਤਰੀਕ ਨੂੰ ਸਾਨੂੰ ਸਮਥਿੰਗ 9:30 ਵਜੇ 10:00 ਵਜੇ ਦੇ ਕਰੀਬ 9:30 ਤੇ 10:00 ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੀ ਦੀ ਮੌਤ ਹੋ ਚੁੱਕੀ ਹੈ ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ ਕੋਈ ਵੀ ਹਾਲਾਤ ਦਾ ਨਹੀਂ ਪਤਾ ਉਹਦੀ ਮੌਤ ਦਾ ਕਾਰਨ ਕੀ ਹੈ ਉਹਦੀ ਮੌਤ ਕਿਵੇਂ ਹੋਈ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸ਼ੁਕਰਵਾਰੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ ਉਹ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨੂੰ ਦੋ ਦਿਨ ਮੈਸੇਜ ਪਾਏ ਪਰ ਸਾਨੂੰ ਉਹਦਾ ਫੋਨ ਨਹੀਂ ਆਇਆ ਤੇ ਸਾਨੂੰ 9:30 ਵਜੇ ਰਾਤ 11 ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਕਿ ਅੱਜ ਤਾਂ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਇਹ ਪੁੱਛਿਆ ਵੀ ਕਿਉਂ ਕਿੱਦਾਂ ਹੋਈ ਹੈ ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਸਿਹਰੇ ਰਾਤੀ ਜਿਹੜਾ ਕੰਮ ਤੋਂ ਆਇਆ ਉਹ ਆ ਕੇ ਸਾਡੇ ਦੂਸਰੇ ਰੂਮ 'ਚ ਸੌਂ ਗਿਆ ਸਿਹਰੇ ਅਸੀਂ ਉਹਨੂੰ ਫੋਨ ਵਗਾਰਾ ਕੀਤਾ ਉਹਨੇ ਫੋਨ ਨਹੀਂ ਚੁੱਕਿਆ ਫਿਰ ਅਸੀਂ ਆਪਣੇ ਇੱਕ ਲੜਕੇ ਨੂੰ ਭੇਜਿਆ ਜabb ਉਹਨੂੰ ਉਠਾ ਕੇ ਲਿਆਉਂਦਾ ਜਦੋਂ ਉਹ ਠਾਣ ਵਾਸਤੇ ਉਹ ਕਮਰਾ ਖੁੱਲਿਆ ਤੇ ਅੰਦਰ ਉਹਦੀ ਮੌਤ ਹੋ ਚੁੱਕੀ ਸੀ। ਉਹਨੂੰ ਜੀ ਫੋਨ ਕਿਸ ਦਾ ਆਇਆ ਸੀ ਔਰ ਕੀ ਕਿਹਾ ਗਿਆ ਸੀ? ਫੋਨ ਆਇਆ ਸੀ ਉਹਦੀ ਮਾਲਕਨ ਦਾ ਜੀ ਜਿਹਦੇ ਉਹ ਰੂਮ 'ਚ ਰਹਿ ਰਹੀ ਸੀ ਔਰ ਜਿਹਦੇ ਕੋਲੋਂ ਕੰਮ ਕਰਦਾ ਸੀ। ਉਹਦਾ ਫੋਨ ਆਇਆ ਸੀ। ਸਮਝਦੇ ਨਹੀਂ ਨੈਚੁਰਲ ਦਿੱਖ ਲੱਗਦੀ ਨਹੀਂ। ਨਹੀਂ ਜੀ ਇਸ ਸਬੰਸ ਨੂੰ ਕੋਈ ਜਾਣਕਾਰੀ ਨਹੀਂ। ਸਾਡੀ ਸਰਕਾਰ ਅੱਗੇ ਔਰ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਵੀ ਉਹਦੀ ਮੌਤ ਦਾ ਕਾਰਨ ਕੀ ਆ। ਉਹ ਸਾਨੂੰ ਇਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਰੰਡਾਵਾ ਸਾਹਮਣੂ ਕੀ ਕਲੈਕਟਰ ਰੇਂਜ ਲਿਖਿਆ ਗਿਆ ਭੇਜ ਲਾਇਆ ਹੈ ਹਾਂਜੀ ਅਸੀਂ ਉਹਨਾਂ ਨੂੰ ਇੱਕ ਰੰਡਾਵਾ ਸਾਹਮਣੂ ਇੱਕ ਲੈਟਰ ਭੇਜਿਆ ਹੈ ਔਰ ਉਹਨਾਂ ਨੂੰ ਮਿਲ ਚੁੱਕਾ ਹੈ ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ ਸੁਣਨ ਚ ਆ ਰਿਹਾ ਬੇਟੇ ਦਾ ਵਿਆਹ ਵੀ ਹਾਂਜੀ ਹਾਂਜੀ ਇਸ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰ ਦਿਆਂ ਐਕਚੁਅਲੀ ਉਹਦਾ ਵਿਆਹ ਦੀ ਸਭਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ ਕੀ ਮੰਗ ਕਰਦੇ ਹੋ ਉਸ ਦਾ ਸਰਕਾਰ ਕੋਲੋਂ ਇਹ ਮੰਗ ਹੈ ਕਿ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਹੈ ਉਹਦੀ شناخت ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ ਸਾਡੇ ਇੰਡੀਆ ਇੰਡੀਆ ਕਿਤੇ ਵੀ ਦਿੱਲੀ ਚਾਹੇ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ ਸਾਡੀ ਸਰਕਾਰ ਨੂੰ ਇਹ ਵੀ ਮੰਗ ਹੈ ਕੀ کاروبار ਕੀ ਹੈ ਮੇਰਾ ਇੱਕ ਛੋਟਾ ਜਿਹਾ ਚਾਹ ਦਾ ਕਾਰੋਬਾਰ ਹੈ ਮੈਂ ਮਿਹਨਤ ਮਈ ਦੂਰੀ ਕਰਕੇ ਉਹਨੂੰ ਪੜਾਇਆ ਲਿਖਾਇਆ ਤੇ ਵਿਦੇਸ਼ ਭੇਜਿਆ ਉਹ ਘਰ ਦਾ ਵੱਡਾ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀ ਸੀ ਉਹ ਸਾਰੇ ਕੰਮ ਲਈ ਸਮਝਦਾਰ ਸੀ ਇਹਦੇ ਤੇ ਹੀ ਸਾਡਾ ਕਾਰੋਬਾਰ ਚੱਲਦਾ ਸੀ ਉਹ ਕਿੰਨੇ ਬੱਚੇ ਰਿਹਾ ਮੇਰੇ ਤਿੰਨੇ ਬੇਟੇ ਆ ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ ਇੱਕ ਸੌਰੀ ਇੱਕ ਮਹੀਨਾ ਦੁਕਾਨ ਤੇ ਹੁੰਦਾ ਇੱਕ ਦੂਸਰੀ ਦੁਕਾਨ ਤੇ ਹੁੰਦਾ ਕਈ ਵੱਡਾ ਕਈ ਵੱਡਾ ਸੀ 27 ਮੇਰਾ ਪੁੱਤ ਕਾਰਾ ਜੇ ਓ ਤਰਕਾਰੋ ਮੇਰਾ ਪੁੱਤ ਨੂੰ ਘਰ ਪਹਚਾਦੋ ਮੈਂ ਜੀ ਹੱਥ ਜੋੜ ਕੇ ਬੇਨਤੀ ਆ ਮੇਰਾ ਪੁੱਤ ਕਾਰ ਦੇ ਦਿਓ ਮੇਰੀ ਚੋਲੀ ਪਾ ਦਿਓ ਮੈਂ ਉਹਦੇ ਬਿਨਾਂ ਮਰ ਬਰ ਜਾਣਾ ਮੇਰੇ ਪੁੱਤਰ ਦੇ ਦਿਓ